ਅਰਵਿੰਦ ਕੇਜਰੀਵਾਲ ਨੂੰ ਤਾਂ ਫੜ ਲਓਗੇ, ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ ਫਿਰ? ਹੁਣ ਡਰੇ ਪਏ ਨੇ ਵੀ ਆਹ ਕੀ ਪੰਗਾ ਲੈ ਲਿਆ, ਡੂਮਣੇ 'ਚ ਡਲਾ ਮਾਰ ਲਿਆ, ਕਿਉਂਕਿ ਪਹਿਲਾਂ ਇਹਨਾਂ ਨੇ ਉਧਰ ਡਰਾ ਡਰੂ ਲਏ, ਪਰ ਅਸੀਂ ਡਰਨ ਡੁਰਨ ਵਾਲੇ ਹੈ ਨਹੀਂ। ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਆਏ ਆ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਜੀ। ਸਾਡਾ ਕੋਈ ਖਾਨਦਾਨੀ ਧੰਦਾ ਨਹੀਂ ਹੈਗਾ ਇਹ ਕਿ ਮੇਰਾ ਬਾਪੂ ਮੰਤਰੀ ਸੀ, ਮੈਨੂੰ ਵੀ ਐਮਐਲਏ ਬਣਨਾ ਹੀ ਪੈਣਾ, ਹੋਰ ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੈਂ ਤਾਂ ਇਹੀ ਬਣੂ। ਇਹ ਕੰਮ ਨਹੀਂ ਹੈਗਾ ਇੱਥੇ। ਅਸੀਂ ਸਾਰੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਕਿਉਂਕਿ ਹਰੇਕ ਬੰਦਾ ਆਪਣਾ ਆਪਣਾ ਧੰਦਾ ਛੱਡ ਕੇ ਆਇਆ। ਕੋਈ ਵਕੀਲ ਸੀ, ਕੋਈ ਪੱਤਰਕਾਰ ਸੀ, ਕੋਈ ਕਲਾਕਾਰ ਸੀ, ਛੱਡ ਕੇ ਆਏ। ਤੇ ਇਹਨਾਂ ਦਾ ਮਤਲਬ ਇਹ ਕਿ ਝੂਠ ਬੋਲ ਕੇ, ਧਰਮ ਦੀ ਰਾਜਨੀਤੀ ਕਰਕੇ, ਨਫ਼ਰਤ ਫੈਲਾ ਕੇ ਦੇਸ਼ ਨੂੰ ਜਿੱਤ ਲੈਣਗੇ। ਵੀਰੋ, ਜਦੋਂ ਐਸੇ ਜਗ੍ਹਾ ਤੋਂ ਸਹੁੰ ਚੁੱਕੀ, ਐਸੇ ਸਟੇਜ ਤੋਂ 16 ਮਾਰਚ 2022 ਨੂੰ ਸਭ ਤੋਂ ਪਹਿਲਾ ਫੈਸਲਾ ਗੱਡੀ 'ਚ ਬਹਿ ਕੇ ਇਹੀ ਕੀਤਾ ਕਿ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੂਗੀ ਬਸ। ਇੱਕ ਨੇ ਦੇਸ਼ ਲੈ ਕੇ ਦਿੱਤਾ, ਦੂਜੇ ਨੇ ਉਸ ਆਜ਼ਾਦੀ ਵਾਸਤੇ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਸੰਵਿਧਾਨ ਲਿਖ ਕੇ ਦਿੱਤਾ। ਅੱਜ ਦੋਨੋਂ ਖਤਰੇ 'ਚ ਨੇ। ਅੱਜ ਭਗਤ ਸਿੰਘ ਦੁਆਰਾ ਦਵਾਈ ਗਈ ਆਜ਼ਾਦੀ ਖਤਰੇ 'ਚ, ਅੱਜ ਡਾਕਟਰ ਸਾਹਿਬ ਦੁਆਰਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ। ਆਹ ਗੱਲ ਕਰਨ ਲਈ ਅਸੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਉਹ ਕੱਲ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਜੀ ਇੰਨਾ ਕੁ ਪੁੱਛ ਲਿਓ, ਕਿਸੇ ਸਟੇਜ ਤੇ ਬੋਲਦੇ ਹੋ ਕਿ ਇੰਨਾ ਝੂਠ ਚੱਲ ਰਿਹਾ, ਇੰਨਾ ਝੂਠ ਚੱਲ ਰਿਹਾ, ਚਲੋ ਐਂ ਕਰੋ ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, ਡਿਗਰੀ ਨਹੀਂ ਦਿਖਾਈ ਹਜੇ ਤੱਕ, ਚੱਲ ਜੇ ਡਿਗਰੀ ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ। ਮਤਲਬ ਜੁਮਲੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਛਾ, ਅਰਵਿੰਦ ਕੇਜਰੀਵਾਲ ਜੀ ਨੇ 2022 ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ, ਅਸੀਂ ਗਰੰਟੀਆਂ ਲਫ਼ਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ। ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ, ਦੂਜੀ ਗਰੰਟੀ ਨੌਕਰੀਆਂ ਦੇਵਾਂਗੇ, ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ, ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ, ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ, ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ ਘਰ ਮਿਲਿਆ ਕਰੂ, ਅੱਠਵੀਂ ਗਰੰਟੀ ਸਰਕਾਰ ਪਿੱਪਲਾਂ ਬੋਹੜਾਂ ਥੱਲੋਂ ਚੱਲੂਗੀ। ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ। ਤੇ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ। ਚਲੋ ਦੇ ਲਓ ਗਰੰਟੀਆਂ, ਪਰ ਪੂਰੀਆਂ ਤਾਂ ਕਰ ਦਿਓ। ਚਲ ਸਾਡੇ ਡਰ ਨਾਲ ਹੀ ਸਹੀ, ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ। ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ 15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, भ्रष्टाचारियों को छोड़ूंगा नहीं। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ कि देश में जो भी भ्रष्टाचारी है उसको छोड़ूंगा नहीं, उसको बीजेपी में शामिल कर लूंगा। ਬਸ ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ, ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ। ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ। ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ, ਕਿਆ ਲੋਕ ਸੀ ਉਹ, ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ, ਕਿਆ ਛੋਟੀ ਜਿਹੀ ਉਮਰ ਦੇ ਵਿੱਚ ਗਿਆਨ।
ਭਗਤ ਸਿੰਘ ਜੀ ਨੇ ਲਿਖਿਆ, "इस कदर वाकिफ है मेरी कलम मेरे किरदार से", ਕਿ ਜਿਹੜੀ ਮੇਰੀ ਕਲਮ ਹੈ ਉਹ ਮੇਰੇ ਸੁਭਾਅ ਨੂੰ ਇੰਨਾ ਜਾਣਦੀ ਹੈ। इस कदर वाकिफ है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਵੀਰੋ, ਉਹ ਬੰਦੇ, ਉਹਨਾਂ ਦੀਆਂ ਕੁਰਬਾਨੀਆਂ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਰੁਲ ਰਹੀਆਂ ਹੋਣ ਤਾਂ ਫਿਰ ਆਪਾਂ ਨੂੰ ਚੁੱਪ ਨਹੀਂ ਬੈਠਣਾ ਚਾਹੀਦਾ। ਇੱਥੇ ਮੈਂ ਕੋਈ ਪਹਿਲੀ ਵਾਰ ਨਹੀਂ ਆਇਆ, ਮੈਂ ਤਾਂ ਕਲਾਕਾਰੀ ਜੀਵਨ ਤੋਂ ਲੈ ਕੇ ਇੱਥੇ ਬਹੁਤ ਵਾਰੀ, ਮੈਂ ਰਾਤਾਂ ਨੂੰ ਵੀ ਆਇਆ। ਨਵੀਂ ਗੱਡੀ ਜਦੋਂ ਵੀ ਕਢਾਉਂਦੇ ਸੀ, ਕੋਈ ਨਵੀਂ ਗੱਡੀ ਸਿੱਧੀ ਸ਼ੋਰੂਮ ਚੋਂ ਮੈਂ ਇੱਥੇ ਲੈ ਕੇ ਆਉਂਦਾ ਸੀ ਮੱਥਾ ਟੇਕਣ, ਕਿ ਤੇਰੇ ਕਰਕੇ ਕਾਰਾਂ ਕੋਠੀਆਂ ਵਾਲੇ ਹੋ ਗਏ, ਨਹੀਂ ਤਾਂ ਭਗਤ ਸਿਆਂ ਇੱਥੇ ਗੁਲਾਮ ਹੁੰਦੇ ਗੋਰਿਆਂ ਦੇ, ਕੌਕੀ ਦਾ ਰਾਜ ਹੁੰਦਾ ਪਤਾ ਨਹੀਂ। ਸੋ ਅੱਜ ਉਹਨਾਂ ਦੁਆਰਾ ਦਵਾਈ ਹੋਈ ਆਜ਼ਾਦੀ ਖਤਰੇ 'ਚ ਹੈ, ਹੁਣ ਆਪਾਂ ਨੂੰ ਉੱਠਣਾ ਪਊਗਾ। ਮੈਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਉਦੋਂ ਜਦੋਂ ਕੋਈ ਕਾਰ ਜਾ ਰਹੀ ਹੁੰਦੀ ਹੈ ਜਾਂ ਮੋਟਰਸਾਈਕਲ ਜਾ ਰਿਹਾ ਹੁੰਦਾ ਹੈ, ਨੌਜਵਾਨ ਮੁੰਡਾ ਮੋਟਰਸਾਈਕਲ ਚਲਾ ਰਿਹਾ ਹੁੰਦਾ ਹੈ, ਪਿੱਛੇ ਨੰਬਰ ਪਲੇਟ ਤੇ ਭਗਤ ਸਿੰਘ ਹੋਰਾਂ ਦੀ ਫੋਟੋ ਛਪਾਈ ਹੁੰਦੀ ਹੈ, ਐਦਾਂ ਮੁੱਛ ਤੇ ਹੱਥ ਰੱਖ ਕੇ, ਤੇ ਨਾਲ ਲਿਖਿਆ ਹੁੰਦਾ ਹੈ, "ਲੱਗਦਾ ਮੈਨੂੰ ਫੇਰ ਆਉਣਾ ਪਊ।" ਮੈਂ ਕਿਹਾ ਸ਼ਾਬਾਸ਼, ਉਸੇ ਨੂੰ ਉਡੀਕੀ ਜਾਇਓ, ਆਪ ਨਾ ਕਰ ਲਿਓ ਕੁਛ। ਉਹ ਤਾਂ ਜਿਹੜਾ ਕੰਮ ਕਰਨਾ ਸੀ ਕਰ ਗਏ, ਹੁਣ ਕੰਮ ਆਪਣਾ ਹੈ, ਹੁਣ ਜ਼ਿੰਮੇਵਾਰੀ ਆਪਣੀ ਹੈ। ਉਹਨਾਂ ਦੀਆਂ ਪੈੜਾਂ 'ਚ ਪੈੜਾਂ ਹੀ ਪਾਉਣੀਆਂ ਨੇ। ਉਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਤਾਂ ਭੇਸ ਬਦਲ ਕੇ ਇਨਕਲਾਬ ਲਿਆਉਣਾ ਪਿਆ। ਉਹ ਏਦਾਂ ਰੈਲੀਆਂ ਨਹੀਂ ਕਰ ਸਕਦੇ ਸੀਗੇ, 302 ਦੇ ਪਰਚੇ ਹੋਏ ਹੋਏ ਸੀ, ਗ੍ਰਿਫਤਾਰੀਆਂ ਦੇ ਡਰ ਸੀ, ਫੋਕੇ ਬੰਬ ਸੁੱਟਣੇ ਪਏ, ਪਾਰਲੀਮੈਂਟਾਂ 'ਚ ਪਿਸਤੌਲਾਂ ਕੋਲੇ ਰੱਖਣੀਆਂ ਪੈ ਗਈਆਂ। ਤੇ ਹੁਣ ਤਾਂ ਇੰਨੇ ਔਖੇ ਹਾਲਾਤਾਂ 'ਚ ਉਹਨਾਂ ਨੇ ਕ੍ਰਾਂਤੀ ਲਿਆਤੀ, ਜਿਹੜੀ ਕ੍ਰਾਂਤੀ ਦੀ ਆਪਾਂ ਅੱਜ ਗੱਲ ਕਰਨ ਆਏ ਆ ਨਾ, ਆ ਕਾਫੀ ਮੁੰਡਿਆਂ ਨੇ ਬੈਨਰ ਵੀ ਫੜੇ ਹੋਏ ਨੇ। ਹੁਣ ਤਾਂ ਕਿਤੇ ਭੇਸ ਬਦਲਣ ਦੀ ਲੋੜ ਨਹੀਂ, ਕੋਈ ਬੰਬ ਜਾਂ ਪਿਸਤੌਲ ਰੱਖਣ ਦੀ ਲੋੜ ਨਹੀਂ। ਇੱਕ ਸਕੂਲ ਦੇ ਇੱਕ ਕਮਰੇ 'ਚ ਇੱਕ ਪਰਦੇ ਜਿਹੇ ਦੇ ਓਹਲੇ ਇੱਕ ਐਡੀ ਕੁ ਮਸ਼ੀਨ ਲੱਗੀ ਹੋਊਗੀ, ਉਹ ਤੇ ਝਾੜੂ ਵਾਲਾ ਬਟਨ ਦੱਬਣਾ ਤੇ ਆ ਗਈ ਕ੍ਰਾਂਤੀ, ਸਮਝ ਲਓ ਭਗਤ ਸਿੰਘ ਹੋਰਾਂ ਦੀ। ਜੋ ਆਤਮਾ ਜਿਹੜੀ ਹੈ ਉਹਨੂੰ ਸਕੂਨ ਮਿਲੂਗਾ ਕਿ ਸ਼ੁਕਰ ਹੈ। ਆਹ ਤਾਂ ਬਹੁਤ ਸਸਤੇ ਭਾਅ ਆਜ਼ਾਦੀ ਮਿਲ ਰਹੀ ਹੈ ਆਪਾਂ ਨੂੰ। ਇਹ ਆਜ਼ਾਦੀ ਜਿਹੜੀ ਨਵੀਂ ਆਜ਼ਾਦੀ, ਆਪਾਂ ਆਜ਼ਾਦੀ ਦੀ ਜੰਗ ਹੀ ਲੜ ਰਹੇ ਹਾਂ।
ਇਹ ਆਜ਼ਾਦੀ ਸਸਤੇ ਭਾਅ ਮਿਲ ਰਹੀ ਹੈ, ਇਹ ਆਪਾਂ ਨੂੰ ਲੈਣੀ। ਪਰ ਇਹਦੇ ਵਿੱਚ ਵੀ ਹੇਰਾ ਫੇਰੀਆਂ ਕਰਨ ਲੱਗੇ। ਚੰਡੀਗੜ੍ਹ ਦੇਖਿਆ ਸੀ? ਚੰਡੀਗੜ੍ਹ 'ਚ 36 ਵੋਟਾਂ ਗਿਣਨੀਆਂ ਸੀ, 8 ਭਗਾ ਕੇ ਮਾਰੀਆਂ ਉਹਨੇ, ਧੱਕੇ ਨਾਲ ਬੰਦਾ ਬਿਠਾਤਾ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਅਸੀਂ ਕੋਰਟ ਗਏ, ਸੁਪਰੀਮ ਕੋਰਟ 'ਚ, ਤਾਂ ਮਾਨਯੋਗ ਜੱਜ ਸਾਹਿਬ ਕਹਿੰਦੇ ਵੀ ਲਿਆ ਦਿਖਾ ਇਹ ਵੋਟਾਂ ਕਿਹੜੀਆਂ ਨੇ। ਕਹਿੰਦਾ ਖਰਾਬ ਸੀ ਇਹ, ਕਹਿੰਦਾ ਦਿਖਾ। ਫਿਰ ਉਹ ਕਹਿੰਦੇ ਕੀ ਖਰਾਬੀ ਹੈ ਇਹ 'ਚ? ਪਹਿਲੀ ਵਾਰ ਹੋਇਆ ਸੁਪਰੀਮ ਕੋਰਟ ਦੀ ਹਿਸਟਰੀ 'ਚ ਕਿ ਸੁਪਰੀਮ ਕੋਰਟ ਨੇ ਉਸੇ ਦਿਨ ਹੀ ਨਾਮ ਡਿਕਲੇਅਰ ਕਰਤਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ ਦਾ। 36 ਵੋਟਾਂ ਚੋਂ 8 ਵੋਟਾਂ ਆਮ ਆਦਮੀ ਪਾਰਟੀ ਨੇ ਖਰਾਬ ਕਰਤੀਆਂ। ਇਹ ਆਜ਼ਾਦੀ ਹੈ? ਇਹ ਡੈਮੋਕ੍ਰੇਸੀ ਹੈ? ਹੁਣ ਉਹ ਮਾਫੀ ਮੰਗੀ ਜਾਂਦਾ, ਕੱਲ ਬਿਨਾਂ ਸ਼ਰਤ ਮਾਫੀ ਮੰਗਣਾ ਨਹੀਂ, ਕਹਿੰਦਾ ਗਲਤੀ ਹੋ ਗਈ। ਗਲਤੀ ਕਿਹਨੇ ਕਰਾਈ ਹੈ? ਉਹਨੇ ਥੋੜੀ ਕੀਤੀ ਹੈ, ਤਹਾਣੇ ਨੇ ਕਰਾਈ ਹੈ। ਵੀ ਬਸ ਜੋ ਹੈਗਾ ਕੇਰਾਂ ਧੱਕੇ ਨਾਲ ਜਿੱਤ ਜੋ, ਕੇਰਾਂ ਸਹੁੰ ਚੱਕ ਲੋ, ਬਾਕੀ ਬਾਅਦ ਚ ਦੇਖਾਂਗੇ। ਇਹ ਕੋਈ ਡੈਮੋਕ੍ਰੇਸੀ ਹੈ? ਹਾਂ, ਲੋਕਾਂ ਦੇ ਫਤਵੇ ਨਾਲ ਜਿੱਤ ਜੋ, ਕੋਈ ਇਤਰਾਜ਼ ਨਹੀਂ। ਜੇ ਮੋਦੀ ਲਹਿਰ ਤੇ ਇੰਨੀ ਯਕੀਨ ਹੈ, ਫਿਰ ਕੇਜਰੀਵਾਲ ਨੂੰ ਅੰਦਰ ਕਰਨ ਦੀ ਕੀ ਲੋੜ ਸੀ? ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਣਾ ਕੰਮ ਕਰਾਂਗੇ। ਲੋਕ 92 ਕਰੋੜ ਦੇ ਲਗਭਗ ਲੋਕ ਵੋਟ ਕਰਨਗੇ, 92 ਕਰੋੜ ਲੋਕ ਦੱਸ ਦੇਣਗੇ ਕੌਣ ਚਾਹੀਦਾ। ਆਹ ਤਾਂ ਤੁਹਾਡਾ ਡਰ ਹੈ ਨਾ ਫਿਰ ਕਿ ਯਾਰ ਕੇਜਰੀਵਾਲ ਨੂੰ ਅੰਦਰ ਕਰ ਲਓ, ਫਿਰ ਦੇਖਾਂਗੇ। ਐਦਾਂ ਥੋੜੀ ਹੋਊਗਾ। ਸੋ ਵੀਰੋ, ਅੱਜ ਇਹ ਪਾਰਟੀ ਤੇ ਸਾਡੀ ਤੇ ਕੋਈ ਪਹਿਲਾ ਸੰਕਟ ਨਹੀਂ ਹੈਗਾ। ਬੜੀ ਵਾਰ ਕੋਸ਼ਿਸ਼ ਕੀਤੀ ਸਾਡੀ ਪਾਰਟੀ ਨੂੰ ਦੱਬਣ ਦੀਆਂ, ਕੁਚਲਣ ਦੀਆਂ, ਖਤਮ ਕਰਨ ਦੀਆਂ। ਕਦੇ ਦਿੱਲੀ, ਪੰਜਾਬ 'ਚ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਆਮ ਆਦਮੀ ਪਾਰਟੀ ਟੁੱਟ ਜੇ ਤੇ ਉਹਨਾਂ ਨੂੰ ਮਿਲ ਲਿਓ। ਉਹ ਆਪ ਤਾਂ ਕਾਂਗਰਸ ਚਲਾ ਗਿਆ, ਨਾਲ ਦਿਆਂ ਨੂੰ ਮਰਵਾ ਗਿਆ। ਉਹ ਵਿਚਾਰੇ ਐਮਐਲਏ ਬਣ ਗਏ ਸੀ, ਅਗਲੀ ਵਾਰ ਫੇਰ ਬਣ ਸਕਦੇ ਸੀ, ਪਰ ਉਹ ਜਿਹੜੇ ਤਿਕੜਮਬਾਜ਼ ਆਏ, ਆਪ ਤਾਂ ਇੱਧਰ ਤੁਰ ਗਿਆ। ਹੁਣ ਕੱਲ ਫੇਰ ਖਬਰ ਆਈ ਜਾਂਦੀ ਹੈ, ਕਹਿੰਦੇ ਕਿਤੇ ਹੋਰ ਜਾਊਗਾ। ਹੁਣ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਹੈ ਵੀ ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਹੀ ਖੜ ਜਾਂਦਾ, ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਚੱਲ ਜੇ ਭਾਈ, ਆਪਾਂ ਕੀ ਕਰਨਾ ਹੁਣ? ਜਾਓ ਜੀ, ਸਦਕੇ ਜਾਓ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਨੂੰ ਉਹ ਚਾਹੀਦੇ ਆ। ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ, ਸਾਨੂੰ ਆਮ ਚਿਹਰੇ ਚਾਹੀਦੇ ਆ।
ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਲੋਕਾਂ ਵਰਗੇ ਚਿਹਰੇ ਚਾਹੀਦੇ, ਸਾਨੂੰ ਨਹੀਂ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ। ਅੱਜ ਸੈਂਟਰ ਧੱਕਾ ਕਰ ਰਿਹਾ, ਪੰਜਾਬ ਨਾਲ ਧੱਕਾ ਕਰ ਰਿਹਾ। 5500 ਕਰੋੜ ਰੁਪਇਆ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ। NHM ਦੇ ਪੈਸੇ ਰੋਕ ਰੱਖੇ, 8000 ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ, 8000 ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ। ਮੈਂ ਇਕੱਲਾ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਜਾਂਦਾ, ਗਵਰਨਰ ਨਾਲ ਲੜਦਾ, BJP ਨਾਲ ਲੜਦਾ। ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ 40 ਡਿਗਰੀ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? 42। ਓਕੇ, 32 के आसपास आया तो बताना, पंजाब बचाने निकलना है। ओ यस यस, ओ नो नो, बस आया। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ 30-40 ਸਾਲ ਪੁਰਾਣੇ 5-7 ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ। ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ 2 ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜਾਏ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ 4 ਘੰਟੇ ਲੱਗ ਗਏ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ।
ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ। 23 ਸਾਲ ਦੇ ਹੀ ਰਹਿਣਗੇ। ਅੱਜ ਤੋਂ 500 ਸਾਲ ਬਾਅਦ ਆਪਾਂ ਤਾਂ ਕਿੱਥੇ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ 23 ਸਾਲ ਦਾ ਹੀ ਰਹੂਗਾ। ਆਹ ਹੁੰਦੀ ਹੈ ਕੁਰਬਾਨੀ। ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ। ਰਾਜਗੁਰੂ ਜਦੋਂ ਨਾਲ ਸੀਗੇ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ, ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਤਾਂ 18-19 ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, ਉਸਕੋ ਵੀ ਲੋਕ ਕਭੀ ਸਟੇਜ 'ਤੇ ਪੜ੍ਹੇਂਗੇ। ਉਹ ਕਹਿੰਦੇ ਰਹਿਣ ਦੇ ਯਾਰ, ਤੂੰ ਕੀ ਲਿਖੇਂਗਾ, ਦੇਖਾਂਗੇ। ਫਿਰ 2 ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਕਹਿੰਦੇ ਤੂੰ ਨਹੀਂ ਲਿਖ ਸਕਦਾ, ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ, ਅਰਲੀ ਮਾਰਨਿੰਗ 4 ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਤੇ ਨਹੀਂ ਯਾਰ, ਲਿਖੂੰਗਾ। ਕਹਿੰਦੇ ਕਬ ਲਿਖੇਗਾ, 15 ਮਿੰਟ ਮੇਂ ਫਾਂਸੀ ਹੈ। ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ, ਪਰ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ 15 ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ ਦੇ। ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਆ ਹੀਰੇ ਅਸੀਂ ਗਵਾਏ ਆ, ਇਹਨਾਂ ਪਿੱਛੇ ਗਵਾਏ ਆ। ਉਸੇ ਬੰਦੇ ਨੂੰ ਜੇਲ੍ਹ 'ਚ ਪਾ ਕੇ ਕਹਿੰਦੇ ਕੇਜਰੀਵਾਲ ਦੇ ਵਿਰੁੱਧ ਬੋਲਦੇ, ਤੇ ਉਸੇ ਬੰਦੇ ਨੂੰ ਕਹਿੰਦੇ ਹੁਣ 55 ਕਰੋੜ ਦਾ ਸਾਨੂੰ ਵੀ ਦੇ ਚੰਦਾ ਹੁਣ। ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ 'ਚ, ਨਾ ਹੀ ਲਿਆ ਸੀ। ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ 'ਚ 8000 ਕਰੋੜ, ਉਹ ਕਿਹੜੇ ਖਾਤੇ ਪਾਓਗੇ ਭਾਈ? ਨਾ, ਉਹ ਤਾਂ ਹਮਾਰਾ ਚੰਦਾ ਹੈ। ਲੈ।